ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਚਾਈਨਾ ਤੇ ਜਪਾਨ, ਵਾਕਈ ਇਹ ਦੋ ਕੰਟਰੀਆਂ, ਇਹ ਦੋ ਦੇਸ਼, ਇਹਨਾਂ ਨੂੰ ਪਤਾ ਵੀ ਆਮ ਜਿਹੀ ਚੀਜ਼ ਨੂੰ ਖਾਸ ਬਣਾ ਕੇ ਉਹਦੇ ਤੋਂ ਪੈਸੇ ਕਿਵੇਂ ਲੈਣੇ ਆ। ਜਿਵੇਂ ਆਪਾਂ ਕੱਦੂ ਬੀਜਦੇ ਹਾਂ, ਕੱਦੂ ਵੇਚਦੇ ਹਾਂ ਮਾਰਕੀਟ ਦੇ ਵਿੱਚ, ਇਹ ਵੀ ਕੱਦੂ ਬੀਜਦੇ ਨੇ, ਪਰ ਇਹ ਕੱਦੂਆਂ ਨੂੰ ਇੱਦਾਂ ਦੀ ਸ਼ੇਪ ਦੇ ਦਿੰਦੇ ਆ, ਜਿੱਦਾਂ ਦੇ ਵੀ ਇਹਨਾਂ ਦੇ ਜਿਵੇਂ ਸਾਲ ਦੇ ਵਿੱਚ ਕੋਈ ਨਾ ਕੋਈ ਦਿਨ ਤਿਉਹਾਰ ਆਉਂਦੇ ਆ, ਉਸ ਦਿਨ ਤਿਉਹਾਰ ਦੇ ਨਾਲ ਰਿਲੇਟਡ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ, ਕੋਈ ਮੂਰਤੀ ਜਾਂ ਕੁਛ ਹੋਰ, ਉਸ ਤਰੀਕੇ ਦੀ ਸ਼ੇਪ ਦੇ ਦਿੰਦੇ ਨੇ ਸਬਜ਼ੀਆਂ ਨੂੰ। ਫਿਰ ਇਹ ਜਿਹੜੀ ਸਬਜ਼ੀ ਆ, ਇਹ ਦੂਜੇ ਜਿਹੜੇ ਆਮ ਕੱਦੂ ਨੇ ਉਹਨਾਂ ਨਾਲੋਂ ਇਹ ਸਬਜ਼ੀ ਮਹਿੰਗੀ ਵਿਕਦੀ ਆ। ਅਤੇ ਆਪਾਂ ਦੇਖ ਲਓ ਤੁਸੀਂ ਜਿਹੜੀ ਘਰਾਂ ਦੇ ਵਿੱਚ ਸਿਉਂਕ ਲੱਗ ਜਾਂਦੀ ਆ, ਆਪਾਂ ਉਹ ਸਿਉਂਕ ਨੂੰ ਮਾਰਦੇ ਹਾਂ ਅਤੇ ਚੀਨੇ ਨੇ ਜਿਹੜੇ ਇਹ ਸਿਉਂਕ ਦੀ ਖੇਤੀ ਕਰਦੇ ਨੇ। ਖੇਤੀ ਕਰਕੇ ਇਹ ਸਿਉਂਕ ਵੇਚਦੇ ਆ ਬਾਹਰ, ਇਹ ਕਹਿੰਦੇ ਦਵਾਈਆਂ ਦੇ ਵਿੱਚ ਪੈਂਦੀ ਆ ਅਤੇ ਬੜੀ ਮਹਿੰਗੀ ਵਿਕਦੀ ਆ। ਅਤੇ ਤੀਜੀ ਗੱਲ, ਜਿਹੜੀ ਇਹ ਖੇਤੀ ਕਰਦੇ ਆ, ਖੇਤਾਂ ਦੇ ਵਿੱਚ ਇਹ ਦਵਾਈ ਨਹੀਂ ਛਿੜਕਦੇ। ਆਪਾਂ ਅੱਗੇ ਬੱਤਕਾਂ ਦੀ ਦੇਖੀ ਸੀ, ਇਹ ਬੱਤਕਾਂ ਰੱਖੀਆਂ ਹੁੰਦੀਆਂ, ਉਹ ਬੱਤਕਾਂ ਕਿਰਾਏ 'ਤੇ ਬੁਲਾਉਂਦੇ ਨੇ ਖੇਤਾਂ ਵਾਲੇ। ਅਤੇ ਜਾਂ ਫਿਰ ਜੇ ਬੱਤਕਾਂ ਨਹੀਂ ਇਹਨਾਂ ਨੇ ਲੈਣੀਆਂ ਤਾਂ ਫਿਰ ਆਹ ਜਿਹੜੇ ਕੇਕੜੇ ਹੁੰਦੇ ਆ, ਨਾਲੇ ਤਾਂ ਕੇਕੜੇ ਦੀ ਖੇਤੀ ਹੋ ਗਈ, ਨਾਲੇ ਚੌਲ, ਜੀਰੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੀ ਖੇਤੀ ਹੋ ਗਈ। ਇਹ ਕੀ ਕਰਦੇ ਆ, ਇੱਕ ਤਾਂ ਜ਼ਮੀਨ ਵਧੀਆ ਕਰਦੇ ਨੇ, ਇੱਕ ਚੌਲਾਂ ਦੇ ਵਿੱਚ ਕਦੇ ਵੀ ਕੋਈ ਦਵਾਈ ਛਿੜਕਣ ਦੀ ਤੁਹਾਨੂੰ ਲੋੜ ਨਹੀਂ ਪੈਂਦੀ, ਚੌਲ ਬੜੇ ਵਧੀਆ ਹੁੰਦੇ ਨੇ। ਦੋ ਤਰ੍ਹਾਂ ਦੀ ਖੇਤੀ ਕਰਤੀ ਇਹਨਾਂ ਨੇ, ਦੋ ਤਰ੍ਹਾਂ ਦੀ ਫਸਲ ਲੈ ਲਈ, ਨਾਲੇ ਤਾਂ ਕੇਕੜੇ ਉਹ ਲੈ ਕੇ ਵੇਚੇ ਅਤੇ ਨਾਲੇ ਇਹਨਾਂ ਨੇ ਜੀਰੀ ਅਤੇ ਚੌਲ ਨੇ ਜਿਹੜੇ ਉਹ ਵਧੀਆ ਕੱਢਤੇ। ਅਤੇ ਤੀਜੀ ਜਿਹੜੀ ਸਭ ਤੋਂ ਵੱਡੀ ਗੱਲ ਆ ਬੈਨੀਫਿਟ, ਕਿਉਂਕਿ ਸਿਹਤ ਨੂੰ ਲੈ ਕੇ ਬੜਾ ਸੋਚਦੇ ਆ ਚੀਨੇ, ਅਤੇ ਤੁਹਾਡੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੋਇਆ ਕਿਉਂਕਿ ਤੁਸੀਂ ਕੋਈ ਦਵਾਈ ਨਹੀਂ ਛਿੜਕੀ। ਸੋ ਇੱਦਾਂ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਹੀ ਵਰਤ ਕੇ ਇਹ ਲੋਕ ਕਿੰਨੇ ਅੱਗੇ ਨਿਕਲ ਗਏ ਅਤੇ ਆਪਣੇ ਦਿਮਾਗ ਨੂੰ ਵਰਤ ਕੇ ਇੱਕ ਆਮ ਚੀਜ਼ ਨੂੰ ਸਪੈਸ਼ਲ ਇੱਕ ਖਾਸ ਸ਼ੇਪ ਦੇ ਕੇ ਅਤੇ ਉਹਦੇ ਵਿੱਚੋਂ ਵੀ ਪੈਸੇ ਬਣਾ ਰਹੇ ਨੇ। ਕਹਿਣ ਦਾ ਮਤਲਬ ਵੀ ਜੇ ਆਪਾਂ ਨੂੰ ਆਪਣੇ ਪੰਜਾਬ ਦੇ ਵਿੱਚ, ਆਪਾਂ ਜਿਹੜੀ ਪੰਜਾਬ ਦੀ ਧਰਤੀ ਆ ਸਭ ਤੋਂ ਬੈਸਟ ਧਰਤੀ ਆ ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਉੱਥੇ ਆਪਾਂ ਕੋਈ ਵੀ ਚੀਜ਼ ਉਗਾ ਸਕਦੇ ਹਾਂ। ਸੋ ਜੇ ਥੋੜ੍ਹਾ ਜਿਹਾ ਦਿਮਾਗ ਲਾ ਕੇ ਚੱਲਿਆ ਜਾਵੇ ਤਾਂ ਬਹੁਤ ਕੁਛ ਕਰ ਸਕਦਾ ਬੰਦਾ, ਹੈ ਨਾ। ਅਤੇ ਮੈਂ ਤਾਂ ਹੀ ਕਹਿੰਦਾ ਹੁੰਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ ਅਤੇ ਬਾਬਾ ਆਪਣੇ ਆਪ ਹੀ ਫਿਰ ਬਾਂਹ ਫੜਦਾ, ਕੋਈ ਰਾਹ ਦਿਖਾਉਂਦਾ ਆਪਾਂ ਨੂੰ। ਕੋਈ ਵੀ ਕੰਮ ਕਰਨਾ, ਜਦੋਂ ਆਪਾਂ ਉਹ ਪਰਮਾਤਮਾ ਨੂੰ ਵਿੱਚ ਸ਼ਾਮਲ ਕਰ ਲਿਆ ਤਾਂ ਉਹ ਕੰਮ ਨੇ ਆਪਾਂ ਨੂੰ ਨਫਾ ਵੀ ਦੇਣਾ ਅਤੇ ਉਹ ਪਰਮਾਤਮਾ ਨਾਲ ਵੀ ਆਪਾਂ ਜੁੜੇ ਰਹਿਣਾ। ਧੰਨਵਾਦ।